ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਦੇ ਡਿਪਟੀ ਕਮਿਸ਼ਨਰ ਵੱਲੋਂ ਤਹਿਸੀਲ ਕੰਪਲੈਕਸ ਦੀ ਕੱਲ ਅਚਨਚੇਤ ਚੈਕਿੰਗ ਕੀਤੀ ਗਈ। ਭਾਵੇਂ ਕਿ ਡਿਪਟੀ ਕਮਿਸ਼ਨਰ ਬਠਿੰਡਾ ਨੇ ਕਿਹਾ ਕਿ ਸਾਡੇ ਵੱਲੋਂ ਰੂਟੀਨ ਚੈਕਿੰਗ ਸੀ ਤੇ ਅੱਗੇ ਵੀ ਕੀਤੀ ਜਾਂਦੀ ਆ, ਪਰ ਵਿਧਾਨ ਸਭਾ ਦੇ ਵਿੱਚ ਜੋ ਮਾਮਲਾ ਫਰੀਦਕੋਟ ਦਾ ਹਾਈਲਾਈਟ ਹੋਇਆ, ਉਸ ਨੂੰ ਲੈ ਕੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਆ। ਫਰੀਦਕੋਟ ਦੀ ਡੋਗਰ ਬਸਤੀ ਦਾ ਪਰਮਜੀਤ ਸਿੰਘ ਘੋਲੂ ਦਾ ਮਾਮਲਾ, ਜਿਹੜਾ ਇਨਕਮ ਸਰਟੀਫਿਕੇਟ ਦਾ ਲੈ ਕੇ ਵਿਧਾਨ ਸਭਾ ਦੇ ਵਿੱਚ ਮਾਮਲਾ ਪਹੁੰਚਿਆ ਤੇ ਸਰਕਾਰ ਨੂੰ ਐਕਸ਼ਨ ਲੈਣਾ ਪਿਆ। ਪਰਮਜੀਤ ਸਿੰਘ ਘੋਲੂ, ਜਿਸ ਦੇ ਪਰਿਵਾਰ ਦੇ ਵਿੱਚ ਕੋਈ ਬਿਮਾਰ ਵਿਅਕਤੀ ਸਨ, ਉਹਨਾਂ ਦਾ ਇਨਕਮ ਸਰਟੀਫਿਕੇਟ ਬਣਾਉਣ ਨੂੰ ਲੈ ਕੇ ਉਹ ਜਦੋਂ ਤਹਿਸੀਲ ਦੇ ਵਿੱਚ ਪਹੁੰਚਿਆ ਤਾਂ ਤਹਿਸੀਲਦਾਰ ਵੱਲੋਂ ਮਨਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਐਮਐਲਏ ਗੁਰਦਿੱਤ ਸਿੰਘ ਸੇਖੋਂ ਕੋਲੇ ਮਾਮਲਾ ਪਹੁੰਚਿਆ ਤਾਂ ਉਹਨਾਂ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਧਿਆਨ ਵਿੱਚ ਲਿਆਂਦਾ ਤੇ ਅਮਨ ਅਰੋੜਾ ਤੋਂ ਧਿਆਨ 'ਚ ਲਿਆਉਣ ਤੋਂ ਬਾਅਦ ਉਹਨਾਂ ਵੱਲੋਂ ਡਿਪਟੀ ਕਮਿਸ਼ਨਰ ਫਰੀਦਕੋਟ ਤੇ ਉਸ ਪਰਮਜੀਤ ਸਿੰਘ ਘੋਲੂ ਅਤੇ ਸਕੱਤਰ ਲੈਵਲ ਦੇ ਅਫਸਰਾਂ ਨੂੰ ਕਾਨਫਰੰਸਿੰਗ ਤੇ ਲੈ ਕੇ ਉਸ ਦਾ ਜਿਹੜਾ ਮਸਲਾ ਹੱਲ ਕਰਾਇਆ ਗਿਆ, ਪਰ ਫਿਰ ਵੀ ਮਾਮਲਾ ਵਿਧਾਨ ਸਭਾ ਦੇ ਵਿੱਚ ਪਹੁੰਚ ਗਿਆ। ਹਾਲਾਂਕਿ ਵਿਰੋਧੀਆਂ ਨੇ ਵੀ ਮਾਮਲਾ ਉਠਾਇਆ ਕਿ ਇਸ ਤਰ੍ਹਾਂ ਦੇ ਜਿਹੜੇ ਮਾਮਲੇ ਨਹੀਂ ਹੋਣੇ ਚਾਹੀਦੇ। ਭਾਵੇਂ ਕਿ ਉਹ ਐਮਐਲਏ ਨੇ ਫਰੀਦਕੋਟ ਦੇ, ਉਹਨਾਂ ਵੱਲੋਂ ਵੀ ਇਹ ਸਵਾਲ ਉਠਾਇਆ ਗਿਆ ਕਿ ਤਹਿਸੀਲਦਾਰ ਵੱਲੋਂ ਇਹ ਜਿਹੜਾ ਮਨਾ ਕਰ ਦਿੱਤਾ ਸੀ ਸਰਟੀਫਿਕੇਟ ਦਾ, ਤੇ ਜਿਸ ਤੋਂ ਬਾਅਦ ਇਹ ਜਿਹੜਾ ਕੈਬਨਿਟ ਮੰਤਰੀ ਅਮਨ ਅਰੋੜਾ ਨੂੰ ਵਿਧਾਨ ਸਭਾ ਦੇ ਵਿੱਚ ਉਸ ਦੀ ਸਫਾਈ ਦੇਣੀ ਪਈ ਤੇ ਉਹਨਾਂ ਨੇ ਕਿਹਾ ਕਿ ਇਸ ਤਰ੍ਹਾਂ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਦੀ ਵੀ ਗੱਲ ਕੀਤੀ। ਭਾਵੇਂ ਕਿ ਉਹਨਾਂ ਨੇ ਸਖਤ ਹਦਾਇਤ ਵੀ ਕੀਤੀ ਕਿ ਇਸ ਤਰ੍ਹਾਂ ਦੇ ਅਧਿਕਾਰੀਆਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾ ਸਕਦਾ, ਭਾਵ ਕਿ ਤਨਖਾਹ ਤੋਂ ਪੈਨਸ਼ਨ ਤੱਕ ਜਾਂਦੇ ਦੇਰ ਨਹੀਂ ਲੱਗਣੀ। ਕਾਫੀ ਸਖਤ ਲਹਿਜ਼ੇ ਵਿੱਚ ਉਹਨਾਂ ਨੇ ਇਹ। ਦੂਸਰੇ ਪਾਸੇ ਰਾਣਾ ਗੁਰਜੀਤ ਨੇ ਵੀ ਕਿਹਾ ਕਿ ਜਿਸ ਤਰ੍ਹਾਂ ਦਾ ਜਿਹੜਾ ਅਮਨ ਅਰੋੜਾ ਵੱਲੋਂ ਕਿਹਾ ਗਿਆ ਕਿ ਜਿਹੜੀ ਅਫਸਰਾਂ ਨੂੰ ਬੇਨਤੀ ਕੀਤੀ ਆ, ਬੇਨਤੀ ਨਹੀਂ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ। ਉਹਨਾਂ ਨੇ ਕਿਹਾ ਕਿ ਉਸ ਤਹਿਸੀਲਦਾਰ ਦੇ ਖਿਲਾਫ ਸਖਤ ਕਾਰਵਾਈ ਹੋਵੇ। ਪਰ ਹੈਰਾਨੀ ਦੀ ਗੱਲ ਇਹ ਕਿ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਕਿਹਾ ਗਿਆ ਕਿ ਹਜੇ ਤੱਕ ਸਾਨੂੰ ਤਹਿਸੀਲਦਾਰ ਦਾ ਪਤਾ ਨਹੀਂ ਲੱਗਿਆ, ਜੇ ਕੋਈ ਪਤਾ ਲੱਗਦਾ ਤਾਂ ਤੁਸੀਂ ਦੱਸ ਦਿਓ, ਅਸੀਂ ਉਸ ਦੇ ਖਿਲਾਫ ਕਾਰਵਾਈ ਕਰਦੇ ਹਾਂ। ਹੈਰਾਨੀ ਦੀ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਉਸ ਸਮੇਂ ਦੇ ਜਿਹੜੇ ਜਿਹਨੇ ਮਨਾ ਕੀਤਾ ਸੀ ਇਨਕਮ ਸਰਟੀਫਿਕੇਟ ਬਣਾਉਣ ਤੋਂ, ਉਸ ਤਹਿਸੀਲਦਾਰ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ, ਜਿਸ ਨੂੰ ਲੈ ਕੇ ਸਰਕਾਰ ਦੇ ਹੱਥਾਂ ਪੈਰਾਂ ਦੀ ਪਈ ਹੋਈ ਆ। ਤੇ ਉਹਨਾਂ ਨੇ ਕਿਹਾ ਕਿ ਪੰਜਾਬ ਭਰ ਦੇ, ਅਸੀਂ ਸੂਬੇ ਭਰ ਦੇ ਡਿਪਟੀ ਕਮਿਸ਼ਨਰਾਂ ਦੀ ਸਕੱਤਰ ਲੈਵਲ ਦੇ ਅਫਸਰਾਂ ਨੇ ਜਿਹੜੀ ਵੀਡੀਓ ਕਾਨਫਰੰਸਿੰਗ ਰਾਹੀਂ ਗੱਲਬਾਤ ਵੀ ਕੀਤੀ ਤੇ ਹਦਾਇਤ ਵੀ ਦਿੱਤੀ ਵੀ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਸਾਹਮਣੇ ਨਾ ਆਵੇ, ਤੇ ਉਹਨਾਂ ਨੇ ਅਫਸਰਾਂ ਨੂੰ ਵੀ ਸਖਤ ਲਹਿਜ਼ੇ ਵਿੱਚ ਕਿਹਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਤੁਸੀਂ ਬਠਿੰਡਾ ਦੇ ਡਿਪਟੀ ਕਮਿਸ਼ਨਰ ਵੱਲੋਂ ਜੋ ਚੈਕਿੰਗ ਕੀਤੀ ਹੈ, ਨਾਲ ਦੀ ਨਾਲ ਉਹਦੀਆਂ ਤਸਵੀਰਾਂ ਵੀ ਦੇਖ ਰਹੇ ਹੋ, ਤੇ ਨਾਲ ਹੀ ਨਾਲ ਜਿਹੜੇ ਉਹਨਾਂ ਨੇ ਕਿਹਾ ਕਿ ਆਖਿਰ ਜਿਹੜੀ ਸਾਡੀ ਰੂਟੀਨ ਦੀ ਚੈਕਿੰਗ ਆ, ਭਾਵੇਂ ਕਿ ਉਹਨਾਂ ਨੇ ਰੂਟੀਨ ਦੀ ਚੈਕਿੰਗ ਦੱਸਿਆ, ਪਰ ਸਰਕਾਰ ਇਸ ਟਾਈਮ ਐਕਸ਼ਨ ਮੋਡ 'ਚ ਆਉਂਦੀ ਆ। ਭਾਵੇਂ ਕਿ ਦਿੱਲੀ ਦੀਆਂ ਜਿਹੜੀਆਂ ਚੋਣਾਂ ਹਾਰਨ ਤੋਂ ਬਾਅਦ ਹੁਣ ਆਪਣੀ ਜਿਹੜੀ ਛਵੀ ਆ ਉਹਨੂੰ ਸੁਧਾਰਨ ਤੇ ਲੱਗੀ ਹੋਈ ਆ, ਤੇ ਅਮਨ ਅਰੋੜਾ ਵੱਲੋਂ ਸਖਤ ਲਹਿਜ਼ੇ ਵਿੱਚ, ਪਰ ਵਿਰੋਧੀਆਂ ਵੱਲੋਂ ਵੀ ਕਿਹਾ ਕਿ ਤੁਹਾਡੀ ਸਰਕਾਰ ਦੇ ਵਿੱਚ ਜੇ ਤੁਹਾਨੂੰ ਤਹਿਸੀਲਦਾਰ ਦਾ ਨਹੀਂ ਪਤਾ ਲੱਗ ਗਿਆ ਤੇ ਫਿਰ ਕਾਰਵਾਈ ਕਿਵੇਂ ਹੋਊਗੀ? ਡਿਪਟੀ ਕਮਿਸ਼ਨਰ ਬਠਿੰਡਾ ਦਾ ਇਸ ਪੂਰੇ ਮਾਮਲੇ ਨੂੰ ਲੈ ਕੇ, ਚੈਕਿੰਗ ਨੂੰ ਲੈ ਕੇ ਕੀ ਕਹਿਣਾ ਹੈ, ਆਓ ਸੁਣਦੇ ਹਾਂ। ਸਰ, ਕੱਲ੍ਹ ਤਹਿਸੀਲ ਦੀ ਚੈਕਿੰਗ ਕੀਤੀ ਗਈ ਸੀ ਅਚਨਚੇਤ, ਕੀ ਕਾਰਨ ਹੈ, ਕਿਉਂ ਚੈਕਿੰਗ ਕੀਤੀ ਗਈ?
ਦੇਖੋ, ਕੋਈ ਇਸ਼ੂ ਨਹੀਂ ਸੀਗਾ। ਇਹ ਮੈਂ ਪਹਿਲਾਂ ਵੀ ਤੁਹਾਨੂੰ ਯਾਦ ਹੋਏਗਾ ਕਿ ਮੈਂ ਹਰ ਮਹੀਨਾ ਡੇਢ ਮਹੀਨੇ ਵਿੱਚ ਇੱਕ ਦੋ ਵਾਰ ਜ਼ਰੂਰ ਜਿਹੜਾ ਹੈਗਾ ਤਹਿਸੀਲ ਦਫ਼ਤਰ ਦੇ ਚੱਕਰ ਲਾਉਂਦਾ ਤੇ ਸਰਕਾਰ ਦੀ ਜਿਵੇਂ ਮਨਸ਼ਾ ਹੈ ਕਿ ਕਿਸੇ ਵੀ ਤਰੀਕੇ ਨਾਲ ਕੋਈ ਵੀ ਜਿਹੜਾ ਪਬਲਿਕ ਆਫਿਸ ਹੈ, ਉੱਥੇ ਆਪਾਂ ਕਿਸੇ ਵੀ ਤਰੀਕੇ ਦਾ ਕਰਪਸ਼ਨ ਨਾ ਹੋਏ ਤੇ ਪਬਲਿਕ ਨੂੰ ਖੱਜਲ ਖੁਆਰ ਨਾ ਹੋਣਾ ਪਵੇ। ਤੇ ਇਸ ਕਰਕੇ ਮੈਂ ਰੂਟੀਨ ਵਿੱਚ ਵੀ ਉੱਥੇ ਵਿਜ਼ਿਟ ਕਰਦਾ ਤੇ ਕੱਲ੍ਹ ਵੀ ਮੈਂ ਇਸੇ ਤਰੀਕੇ ਨਾਲ ਇੱਕ ਸਰਪ੍ਰਾਈਜ਼ ਵਿਜ਼ਿਟ ਕੀਤੀ ਸੀ ਕਿ ਉੱਥੇ ਕੋਈ ਅਨਆਥੋਰਾਈਜ਼ਡ ਬੰਦਾ ਤਾਂ ਨਹੀਂ ਆ ਰਿਹਾ ਹੈ, ਸਬ ਰਜਿਸਟਰਾਰ ਦੇ ਕਮਰੇ ਵਿੱਚ ਕੋਈ ਇਹੋ ਜਿਹਾ ਵਿਅਕਤੀ ਜਿਹਨੂੰ ਕਿ ਉੱਥੇ ਨਹੀਂ ਹੋਣਾ ਚਾਹੀਦਾ, ਉਹ ਤਾਂ ਨਹੀਂ ਘੁਸ ਰਿਹਾ ਹੈ, ਜਾਂ ਫਿਰ ਪਬਲਿਕ ਤੋਂ ਜਿਹੜੀ ਉਹਨਾਂ ਦੀ ਫੀਸ ਬਣਦੀ ਹੈ, ਉਸ ਤੋਂ ਵੱਧ ਤੋਂ ਕੋਈ ਫੀ ਨਹੀਂ ਲਈ ਜਾ ਰਹੀ ਹੈ। ਤੇ ਕੋਸ਼ਿਸ਼ ਇਹੀ ਹੈਗੀ ਕਿ ਪਬਲਿਕ ਨੂੰ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਜਿਹੜਾ ਹੈਗਾ ਉਹ ਆਪਾਂ ਦੇ ਦਈਏ ਤੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਕੋਈ ਹਰੈਸਮੈਂਟ ਨਾ ਹੋਵੇ।
ਫਰੀਦਕੋਟ 'ਚ ਇਨਕਮ ਸਰਟੀਫਿਕੇਟ ਨੂੰ ਲੈ ਕੇ ਵੀ ਕਾਫੀ ਰੌਲਾ ਪਿਆ ਜੀ, ਵਿਧਾਨ ਸਭਾ ਵਿੱਚ ਵੀ ਇਸ਼ੂ ਹੋਇਆ। ਆਪਣੇ ਬਠਿੰਡਾ 'ਚ ਇਸ ਤਰ੍ਹਾਂ ਦਾ ਕੋਈ ਕੇਸ ਤਾਂ ਨਹੀਂ ਆਇਆ ਵੀ?
ਇੱਕ ਹਾਲੇ ਤੱਕ ਮੇਰੀ ਨੋਟਿਸ ਵਿੱਚ ਇਸ ਤਰੀਕੇ ਦਾ ਕੋਈ ਵੀ ਕੇਸ ਨਹੀਂ ਹੈ। ਆਪਣੀ ਡੇਲੀ ਦੀ ਜਿਹੜੀ ਪੈਂਡੈਂਸੀ ਹੈਗੀ ਆਪਾਂ ਫੋਲੋ ਕਰ ਰਹੇ ਹਾਂ, ਤਾਂ ਤੁਸੀਂ ਵੇਖੋਗੇ ਕਿ ਬਠਿੰਡਾ ਜ਼ਿਲ੍ਹਾ ਜਿਹੜਾ ਹੈਗਾ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਹੈਗਾ ਟੌਪ ਤੇ ਹੈ। ਆਪਣੀ ਪੈਂਡੈਂਸੀ ਪੂਰੇ ਪੰਜਾਬ ਵਿੱਚ ਸਭ ਤੋਂ ਘੱਟ ਹੈਗੀ ਹੈ ਤੇ ਮੈਨੂੰ ਨਹੀਂ ਲੱਗਦਾ। ਤੇ ਜੇ ਫਿਰ ਵੀ ਕੋਈ ਇਹੋ ਜਿਹਾ ਵਿਅਕਤੀ ਹੈ ਜਿਹਨੂੰ ਕਿਸੇ ਵੀ ਤਰੀਕੇ ਨਾਲ ਕੋਈ ਇਸ਼ੂ ਆ ਰਿਹਾ ਹੋਵੇ, ਤੇ ਉਹ ਜ਼ਰੂਰ ਸਾਡੇ ਸੇਵਾ ਕੇਂਦਰ ਵਿੱਚ ਸੰਪਰਕ ਕਰੇਗੇ ਜਾਂ ਫਿਰ ਮੇਰੇ ਕੋਲ ਆ ਜਾਵੇ ਜਾਂ ਐਸਡੀਐਮ ਸਾਹਿਬਾਨ ਨੂੰ ਮਿਲ ਲਵੇ, ਜੇ ਕਿਤੇ ਵੀ ਹੋਏਗੀ। ਪਰ ਅਦਰਵਾਈਜ਼ ਵੀ ਮੈਂ ਸਾਰੇ ਨਾਇਬ ਤਹਿਸੀਲਦਾਰ, ਤਹਿਸੀਲਦਾਰ ਸਾਹਿਬਾਨ ਨੂੰ ਵੀ ਹਦਾਇਤ ਕੀਤੀ ਹੈਗੀ ਕਿ ਕੋਈ ਵੀ ਬੰਦਾ ਕਿਸੇ ਵੀ ਤਰੀਕੇ ਨਾਲ ਹਰਾਸ ਨਾ ਹੋਏ। ਮੇਰੇ ਕੋਲ ਇਹੋ ਜਿਹੇ ਵੀ ਐਪਲੀਕੈਂਟਸ ਆਉਂਦੇ ਨੇ ਜਿਹੜਾ ਕਿ ਲੇਟ ਕਰ ਦਿੰਦੇ ਆ ਆਪਣਾ ਅਪਲਾਈ ਕਰਨ ਦੇ ਵਾਸਤੇ, ਤੇ ਉਹਨਾਂ ਨੂੰ ਸਰਟੀਫਿਕੇਟ ਇੱਕ ਦਿਨ ਵਿੱਚ ਹੀ ਚਾਹੀਦੀ ਹੁੰਦੀ ਹੈ, ਤਾਂ ਉਹਨਾਂ ਦਾ ਵੀ ਆਪਾਂ ਪ੍ਰੋਸੈਸ ਕਰਾਉਂਦੇ ਹਾਂ ਕਿ ਕੋਈ ਬੱਚਾ ਜਿਹੜਾ ਹੈਗਾ, ਜਿਹੜਾ ਉਹਦਾ ਲਾਭ ਹੈ, ਜਿਹੜਾ ਉਹਨਾਂ ਨੇ ਬੈਨੀਫਿਟ ਲੈਣਾ ਹੈ ਜਾਂ ਕਿਤੇ ਕੋਈ ਅਪਲਾਈ ਕਰਨਾ ਹੈ, ਉਹਦੇ ਵਾਸਤੇ ਉਹਨੂੰ ਕੋਈ ਪਰੇਸ਼ਾਨੀ।
ਕੱਲ੍ਹ ਚੈਕਿੰਗ ਕੀਤੀ, ਕੋਈ ਇਸ ਤਰ੍ਹਾਂ ਦਾ ਇਸ਼ੂ ਸਾਹਮਣੇ ਤਾਂ ਨਹੀਂ ਆਇਆ?
ਬਿਲਕੁਲ ਨਹੀਂ, ਕਿਉਂਕਿ ਮੈਂ ਜਿੰਨੇ ਵੀ ਕਈ ਸਾਰੇ ਜਿਹੜੇ ਬਾਇਰਸ ਹੈ, ਸੈਲਰਸ ਹੈ, ਵੇਚਣ ਵਾਲੇ, ਖਰੀਦਣ ਵਾਲੇ, ਉਹਨਾਂ ਦੇ ਨਾਲ ਗੱਲ ਵੀ ਕੀਤੀ। ਉਹ ਬਿਲਕੁਲ ਜਿਹੜਾ ਇਨਫੈਕਟ ਉਹਨਾਂ ਨੇ ਅਮਾਉਂਟ ਜ਼ੁਬਾਨੀ ਮੈਨੂੰ ਦੱਸਿਆ ਕਿ ਆਪਾਂ ਇੰਨਾ ਪੈਸਾ ਉੱਥੇ ਜਮ੍ਹਾਂ ਕਰਾਇਆ, ਤੇ ਮੈਂ ਜਦੋਂ ਉਹਨਾਂ ਦੇ ਡਾਕੂਮੈਂਟਸ ਚੈੱਕ ਕੀਤੇ ਤਾਂ ਉਹਦੇ ਨਾਲ ਆਲਮੋਸਟ ਮੇਲ ਖਾ ਰਿਹਾ ਸੀਗਾ। ਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਮੇਜਰ ਇਸ ਤਰੀਕੇ ਦੀ ਕੰਪਲੇਂਟ ਹੈਗੀ ਹੈ। ਜੇ ਫਿਰ ਵੀ ਕਿਸੇ ਨੂੰ ਲੱਗਦਾ ਹੈ ਕਿ ਮੈਂ ਵੀ ਇਹ ਚਾਹਾਂਗਾ ਕਿ ਜੀ ਜਿਹੜਾ ਹੈਗਾ ਸਰਕਾਰ ਜਾਂ ਫਿਰ ਪ੍ਰਸ਼ਾਸਨ ਜਿਹੜਾ ਹੈਗਾ, ਉਹਨਾਂ ਨੂੰ ਵੀ ਜਦ ਤੱਕ ਕੋਈ ਵਿਅਕਤੀ ਇਹ ਸਾਹਮਣੇ ਆ ਕੇ ਕਬੂਲ ਨਾ ਲਵੇ ਕਿ ਹਾਂ, ਫਲਾਨੀ ਵਿਅਕਤੀ ਨੇ ਉਸ ਤੋਂ ਪੈਸੇ ਲਏ ਨੇ, ਵੱਧ ਪੈਸੇ ਲਏ ਨੇ, ਤਾਂ ਹੀ ਆਪਾਂ ਕਾਰਵਾਈ ਕਰ ਸਕਦੇ ਹਾਂ। ਕਿਸੇ ਨੂੰ ਕਿਸੇ ਤਰੀਕੇ ਨਾਲ ਵੀ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ ਹੈ ਕਿ ਮੈਂ ਇਹ ਵੀ ਨਹੀਂ ਚਾਹੁੰਦਾ ਕਿ ਤੁਸੀਂ ਇਹ ਸੋਚੋ ਕਿ ਸਾਡਾ ਨਾਂ ਸਾਹਮਣੇ ਨਾ ਆਏ। ਬਸ ਸਾਨੂੰ ਇੱਕ ਵਾਰੀ ਦੱਸ ਦਿਓ ਕਿ ਕਿਹੜਾ ਵਿਅਕਤੀ ਹੈ ਜਿਹੜਾ ਬਾਹਰ ਬੈਠ ਕੇ ਪਬਲਿਕ ਨੂੰ ਵੱਧ ਪੈਸੇ ਲੈਂਦਾ ਹੈ ਜਾਂ ਉਹਨਾਂ ਨੂੰ ਹਰਾਸ ਕਰਦਾ ਹੈ। ਜੇ ਸਾਨੂੰ ਪਤਾ ਲੱਗ ਜਾਵੇ ਤਾਂ ਆਪਾਂ ਉਹਨੂੰ ਫਿਰ ਹੋਰ ਵੀ ਤਰੀਕੇ ਨਾਲ ਟਰੈਪ ਵੀ ਕਰਵਾ ਸਕਦੇ ਹਾਂ। ਤੇ ਮੈਂ ਉਮੀਦ ਇਹੀ ਕਰਾਂਗਾ ਕਿ ਪਬਲਿਕ ਥੋੜ੍ਹਾ ਜਿਹਾ ਵੱਧ ਚੜ੍ਹ ਕੇ ਪ੍ਰਸ਼ਾਸਨ ਦਾ ਸਾਥ ਦੇਵੇ, ਉੱਥੇ ਇਹ ਗੱਲ ਕਹੇ ਕਿ ਜੇ ਖੁਫੀਆ ਤੌਰ ਤੇ ਮੈਨੂੰ ਵੀ ਮਿਲਣਾ ਹੈ, ਤੁਸੀਂ ਪਤਾ ਹੀ ਹੈ ਮੇਰਾ ਆਫਿਸ ਡੇਲੀ ਖੁੱਲ੍ਹਾ ਰਹਿੰਦਾ, ਮੈਂ ਸ਼ਾਮ ਤੱਕ ਵੀ ਇੱਥੇ ਹੀ ਹੁੰਦਾ, ਕਦੀ ਵੀ ਆ ਜਾਵੇ, ਆਪਾਂ ਕਿਸੇ ਨੂੰ ਰੋਕਿਆ ਨਹੀਂ ਹੈ। ਦਫ਼ਤਰ ਵਿੱਚ ਆ ਕੇ ਮੇਰੇ ਨਾਲ ਵੀ ਗੱਲ ਕਰ ਲੇ, ਮੈਨੂੰ ਸਮਝਾ ਦੇਵੇ ਕਿ ਉਹਨਾਂ ਨੂੰ ਕਿੱਥੇ ਪ੍ਰੋਬਲਮ ਆ ਰਹੀ ਹੈ, ਔਕੜ ਆ ਰਹੀ ਹੈ, ਤਾਂ ਆਪਾਂ ਜ਼ਰੂਰ ਉਹਦਾ ਹੱਲ ਕਰਾਂਗੇ।
ਪਿਛਲੇ ਦਿਨ ਇੱਥੇ ਆਪਣੇ ਮੰਤਰੀ ਜੀ ਆਏ ਸੀਗੇ, ਉਹਨਾਂ ਨੇ ਵੀ ਕਿਹਾ ਸੀਗਾ ਵੀ ਜਿਹੜਾ ਟੋਕਨ ਮਿਲਦਾ ਹੈਗਾ, ਉਹਨਾਂ 'ਚ ਕੋਈ ਥੋੜ੍ਹੀ ਜਿਹੀ ਸਮੱਸਿਆ ਸੀਗੀ, ਬਾਕੀ ਸਭ ਠੀਕ ਸੀਗਾ ਜੀ।
ਤੇ ਉਸ ਦਿਨ ਜਿਹੜਾ ਟੋਕਨ ਵਾਲਾ ਹੈਗਾ, ਉਹਦੇ ਵਿੱਚ ਇੱਕ ਲਿਮਿਟ ਸਰਕਾਰ ਨੇ ਫਿਕਸ ਕੀਤੀ ਹੋਈ ਹੈ, ਇੱਕ ਦਿਨ ਵਿੱਚ ਆਪਾਂ ਕਿੰਨੇ ਕਰ ਸਕਦੇ ਹਾਂ।
ਉਹਨਾਂ ਨੂੰ
ਤੇ ਹੁਣ ਜੇ ਕੋਈ ਵਿਅਕਤੀ ਐਮਰਜੈਂਟ ਨੇਚਰ ਦਾ ਹੋਏ ਤੇ ਉਹਨਾਂ ਨੂੰ ਹੋਰ ਵੱਧ ਚਾਹੀਦਾ ਹੋਗਾ, ਤਾਂ ਉਹ ਫਿਰ ਐਡੀਸ਼ਨ ਜਿਹੜਾ ਹੈਗਾ ਉਹ ਨਹੀਂ ਸੀਗਾ ਪ੍ਰੋਵੀਜ਼ਨ, ਪਰ ਹੁਣ ਉਹ ਪ੍ਰੋਵੀਜ਼ਨ ਵੀ ਹੋ ਗਿਆ ਹੈ। ਜੇ ਕਿਸੇ ਨੂੰ ਆਪਾਂ ਸਮਾਂ ਵੀ ਸ਼ਾਮ ਨੂੰ ਵਧਾਉਣਾ ਪਏ ਤੇ ਤਾਂ ਨੰਬਰਸ ਵੀ ਜਿਹੜੇ ਟੋਕਨਸ ਦੇ ਹੈ ਉਹ ਵੀ ਵਧਾ ਰਹੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਇਸ ਤਰੀਕੇ ਦਾ ਹੋਰ ਕੋਈ ਇਸ਼ੂ ਹੋਣਾ ਚਾਹੀਦਾ।
Thank you.